ਆਓ ਬੱਚਿਓ, ਕਹਾਣੀ ਪੜ੍ਹਦੇ ਹਾਂ, ਬਿੱਲੀ ਦਾ ਬੱਚਾ। ਸੀਮਾ ਘਰ ਦੇ ਬਾਹਰ ਖੇਡ ਰਹੀ ਸੀ। ਉਸ ਨੂੰ ਕਿਸੇ ਦੇ ਰੋਣ ਦੀ ਆਵਾਜ਼ ਸੁਣੀ। ਉਹ ਇੱਧਰ-ਉੱਧਰ ਦੇਖਣ ਲੱਗੀ। ਬਿੱਲੀ ਦਾ ਬੱਚਾ ਦੀਵਾਰ ਦੇ ਕੋਲ ਬੈਠਾ ਸੀ। ਸੀਮਾ ਉਸ ਦੇ ਕੋਲ ਗਈ। ਬਿੱਲੀ ਦੇ ਬੱਚੇ ਦੇ ਪੈਰ ਤੇ ਸੱਟ ਲੱਗੀ ਹੋਈ ਸੀ। ਸੀਮਾ ਘਬਰਾ ਗਈ। ਉਸ ਨੇ ਮੰਮੀ ਨੂੰ ਆਵਾਜ਼ ਦਿੱਤੀ। ਮੰਮੀ ਬਾਹਰ ਆਈ ਅਤੇ ਬਿੱਲੀ ਦੇ ਬੱਚੇ ਨੂੰ ਚੁੱਕ ਕੇ ਘਰ ਲੈ ਗਈ। ਮੰਮੀ ਨੇ ਬੱਚੇ ਦੇ ਪੈਰ ਤੇ ਦਵਾਈ ਲਗਾਈ ਅਤੇ ਪੱਟੀ ਬੰਨ੍ਹ ਦਿੱਤੀ। ਸੀਮਾ ਇੱਕ ਕਟੋਰੀ ਵਿੱਚ ਥੋੜ੍ਹਾ ਦੁੱਧ ਲੈ ਆਈ। ਮੰਮੀ ਨੇ ਕਟੋਰੀ ਹੱਥ ਵਿੱਚ ਲੈ ਕੇ ਉਸ ਨੂੰ ਦੁੱਧ ਪਿਲਾਇਆ। ਦੁੱਧ ਪੀਂਦਿਆਂ ਹੀ ਉਹ ਮੰਮੀ ਦੀ ਬੁੱਕਲ ਵਿੱਚ ਸੌਂ ਗਿਆ। ਉਸ ਦਿਨ ਤੋਂ ਬਿੱਲੀ ਦਾ ਬੱਚਾ ਸੀਮਾ ਨਾਲ ਰਹਿਣ ਲੱਗਿਆ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।